ਤੇ ਸਾਡੇ ਸਿੰਘ ਪਿੰਡ ਕੋਈ ਵੀ ਜਥਾ ਪਾਠ ਕਰਨ ਵਾਸਤੇ ਆਉਂਦਾ, ਉਹਨੂੰ ਬਿਨਾਂ ਕਿਹਾ ਗਿਆਰਾਂ ਦੇ ਵੀ ਬਾਰਾਂ ਹਜ਼ਾਰ ਰੁਪਏ ਦੇ ਕੇ ਤੋਰਦੇ ਆ। ਢਾਡੀ ਜਥਾ ਆਉਂਦਾ, ਪੰਦਰਾਂ, ਇੱਕੀ ਹਜ਼ਾਰ, ਇਕੱਤੀ ਹਜ਼ਾਰ ਰੁਪਏ ਦੇ ਕੇ ਤੁਰਦੇ ਆ, ਅੱਜ ਤੱਕ ਨਹੀਂ ਪੁੱਛਿਆ ਕਿ ਤੁਹਾਡੀ ਭੇਟਾ ਕਿੰਨੀ ਹੈ। ਕਿਉਂਕਿ ਗੁਰਬਾਣੀ ਦਾ ਆਪਾਂ ਜੇ ਸਤਿਕਾਰ ਕਰਾਂਗੇ, ਸਾਡੇ ਨਗਰ ਦੇ ਵਿੱਚ ਵੀ ਜੇ ਆਪਾਂ ਅਰਦਾਸਾਂ ਕਰਦੇ, ਸਾਡੀਆਂ ਅਰਦਾਸਾਂ ਵੀ ਤਾਂ ਹੀ ਸਫਲ ਹੋਣੀਆਂ ਹਨ। ਤੇ ਜਿਹੜਾ ਪਾਠੀ ਸਿੰਘ ਅਰਦਾਸ ਕਰਦਾ ਹੋਵੇ, ਮੁੜ ਕੇ ਉਹਨੂੰ ਭੇਟਾ ਨਾ ਮਿਲੇ ਤਾਂ ਉਹਨੇ ਮੁੜ ਕੇ ਜਾ ਕੇ ਆਪਣੀ ਉਹ ਤੁਹਾਨੂੰ ਪਤਾ ਮਨ ਵਿੱਚ ਕਿਆ ਕੁਛ ਕਹਿਣਾ ਹੈ। ਕਿਉਂਕਿ ਜਦੋਂ ਤੰਗੀ ਪਰੇਸ਼ਾਨੀ, ਕਿਉਂਕਿ ਸਾਡੇ ਵੀ ਬੱਚੇ ਹਨ, ਮਹਿੰਗਾਈ ਦਾ ਸਮਾਂ ਹੈ। ਜੇ ਸੌ ਰੁਪਏ ਦਾ ਲੀਟਰ ਪੈਟਰੋਲ ਜੇ ਪਿੰਡ ਦੀ ਕਮੇਟੀ ਦੇ ਮੋਟਰਸਾਈਕਲ, ਗੁਰਦੁਆਰਾ ਦੇ ਜਿਹੜੇ ਹੈਗੇ ਮੈਂਬਰਾਂ ਦੇ ਮੋਟਰਸਾਈਕਲ ਪੈਂਦਾ ਨਾ, ਤੇ ਉਹੀ ਪਾਠੀ ਸਿੰਘਾਂ ਦੇ ਮੋਟਰਸਾਈਕਲ 'ਚ ਪੈਂਦਾ। ਕਿਉਂ ਬਰਾਬਰ ਦੀ ਸਾਰਾ ਕੁਛ ਮਹਿੰਗਾਈ ਦਾ ਸਮਾਂ ਹੈ, ਚੱਲਦਾ ਹੈ। ਸੋ ਇਸ ਕਰਕੇ ਗਿਆਰਾਂ ਹਜ਼ਾਰ ਰੁਪਈਆ ਪਹਿਲੀ ਤਰੀਕ ਤੋਂ ਬਾਅਦ ਅਖੰਡ ਪਾਠ ਸਾਹਿਬ ਜੀ ਦੀ ਭੇਟਾ ਬੰਨੀ ਗਈ ਹੈ। ਇਕਹੱਤਰ ਸੌ ਰੁਪਈਆ ਸਹਿਜ ਪਾਠ ਦਾ, ਪੰਦਰਾਂ ਤੋਂ ਇੱਕੀ ਸੌ ਰੁਪਈਆ ਸੁਖਮਨੀ ਸਾਹਿਬ ਦਾ ਤੇ ਇਕੱਤੀ ਸੌ ਰੁਪਈਆ ਕੀਰਤਨ ਦਾ। ਤੇ ਸਾਧ ਸੰਗਤ ਜੀ, ਬਾਕੀ ਪਾਠੀ ਸਿੰਘਾਂ ਦੇ ਚਰਨਾਂ 'ਚ ਇਹ ਵੀ ਬੇਨਤੀ ਹੈ ਕਿ ਜੇ ਕੋਈ ਗਰੀਬ ਪਰਿਵਾਰ ਹੈ, ਉਸ ਤੋਂ ਘੱਟ ਤੋਂ ਘੱਟ ਭੇਟਾ ਲਈ ਜਾਵੇ, ਹੋ ਸਕਦਾ ਉਸ ਦਾ ਫ੍ਰੀ ਵਿੱਚ ਵੀ ਪਾਠ ਕੀਤਾ ਜਾਵੇ। ਬੰਦਾ ਦੇਖ ਲੈਣਾ ਕਿ ਭਾਈ ਗਰੀਬ ਹੈ। ਤੇ ਦੂਸਰੀ ਬੇਨਤੀ ਹੈ, ਕਿਉਂਕਿ ਅੱਜ ਕੱਲ੍ਹ ਕਮੇਟੀ ਬਦਲਦੀ ਹੈ, ਅਗਲਾ ਕਹਿੰਦਾ ਪਾਠੀ ਵੀ ਬਦਲ ਦਿਓ, ਪਹਿਲੀ ਕਮੇਟੀ ਦਾ ਹੈ। ਤੇ ਪਾਠੀ ਦੇ ਬੱਚੇ ਸਕੂਲ ਵਿੱਚ ਪੜ੍ਹਦੇ ਹਨ, ਉਸ ਨੂੰ ਕੱਢ ਦਿੱਤਾ ਜਾਂਦਾ ਜੀ। ਅੱਜ ਤੋਂ ਬਾਅਦ ਕੋਈ ਵੀ ਕਮੇਟੀ ਬਿਨਾਂ ਕਸੂਰ ਤੇ ਪਾਠੀ ਸਿੰਘ ਨੂੰ ਕੱਢਦੀ ਹੈ, ਭਾਈ ਉਸ ਨਾਲ ਗੱਲਬਾਤ ਕੀਤੀ ਜਾਵੇ, ਉਸ ਪਾਠੀ ਨੂੰ ਡਿਊਟੀ ਦਵਾਈ ਜਾਵੇ। ਹਾਂ, ਜੇ ਪਾਠੀ ਦਾ ਕਸੂਰ ਹੈ ਬੇਸ਼ੱਕ ਕੱਢ ਦੇਣ। ਤੇ ਜੇ ਕਿਸੇ ਵੀ ਕਮੇਟੀ ਨੇ ਕੱਢਣਾ ਹੈ, ਘੱਟੋ ਘੱਟ ਉਹਨੂੰ ਇੱਕ ਮਹੀਨਾ ਜਾਂ ਦੋ ਮਹੀਨੇ ਦਾ ਟਾਈਮ ਦਿੱਤਾ ਜਾਵੇ। ਉਹਨੇ ਤਾਂ ਕਹੀ ਜਾਂਦਾ ਨਹੀਂ ਅਗਲੇ ਕਹਿੰਦਾ ਮੈਂਟਲ ਹੈ ਉਹ ਤਾਂ, ਕਿਉਂਕਿ ਬੇਨਤੀਆਂ ਕਰਨੀਆਂ ਵੀ ਜ਼ਰੂਰੀ ਨੇ। ਇੱਕ ਬੰਦੇ ਨੇ ਕਿਹਾ ਤਾਂ ਅੱਜ ਅਸੀਂ ਅੱਜ ਅਸੀਂ ਬਹਾਨੇ ਨਾਲ ਇਕੱਠੇ ਆ, ਮੁੜ ਕੇ ਸਾਨੂੰ ਕਿਸੇ ਨੇ ਨਹੀਂ ਪੁੱਛਣਾ। ਤੇ ਭਾਈ ਜਿਹੜਾ ਵੀਰ ਹੱਥ ਮਾਰਦਾ ਉਹਨੂੰ ਬੇਨਤੀ ਹੈ ਕਿ ਭਾਈ ਜੇ ਜ਼ਿਆਦਾ ਕਾਹਲਾ ਏ ਤਾਂ ਘਰ ਨੂੰ ਚਲਾ ਜਾ, ਕਿਉਂਕਿ ਮਸਾਂ ਤਾਂ ਸਿੰਘ ਇਕੱਠੇ ਹੋਏ ਹਨ। ਜੇ ਅਸੀਂ ਅੱਜ ਬੇਨਤੀਆਂ ਨਾ ਕੀਤੀਆਂ ਤਾਂ ਕਦ ਕਰੂੰਗੇ? ਤੇ ਬਾਕੀ ਸਿੰਘਾਂ ਨੂੰ ਵੀ ਬੇਨਤੀ ਹੈ ਕਿ ਭਾਈ ਜਦੋਂ ਕੋਈ ਪਾਠੀ ਕੱਢਿਆ ਜਾਂਦਾ ਨਾ ਕਿਸੇ ਥਾਂ ਤੋਂ, ਉਸ ਤੋਂ ਪਹਿਲਾਂ ਪੁੱਛੋ, ਇਹ ਨਹੀਂ ਕਿ ਇੱਕ ਪਾਠੀ ਕੱਢਿਆ ਤੇ ਦਸ ਪਿੱਛੇ ਖੜ੍ਹ ਗਏ। ਅਸੀਂ ਡਿਊਟੀ ਕਰਦੇ ਹਾਂ। ਜੇ ਬਿਨਾਂ ਕਸੂਰ ਤੋਂ ਪਾਠੀ ਨੂੰ ਕੱਢਿਆ ਜਾ ਰਿਹਾ, ਉਸ ਤਰ੍ਹਾਂ ਕਮੇਟੀ ਨਾਲ ਗੱਲਬਾਤ ਕਰੋ, ਉਸ ਨੂੰ ਰਖਾਓ। ਤੇ ਦੂਸਰੀ ਬੇਨਤੀ ਹੈ ਕਿ ਜਿਵੇਂ ਪਿੰਡ ਦੇ ਵਿੱਚ ਗ੍ਰੰਥੀ ਸਿੰਘ ਡਿਊਟੀ ਕਰਦਾ, ਕਿਉਂਕਿ ਹਰ ਇੱਕ ਪਿੰਡ ਦੇ ਵਿੱਚ ਦੋ ਜਾਂ ਤਿੰਨ ਪਾਠੀ ਜ਼ਰੂਰ ਹੁੰਦੇ ਹਨ। ਸੋ ਬੇਨਤੀ ਹੈ ਕਿ ਭਾਈ ਜਿਹੜਾ ਪਿੰਡ ਵਿੱਚ ਗ੍ਰੰਥੀ ਰੱਖਿਆ ਹੋਇਆ ਹੈ, ਸਭ ਤੋਂ ਪਹਿਲਾਂ ਪ੍ਰੋਗਰਾਮ ਦਾ ਹੱਕ ਉਸ ਦਾ ਬਣਦਾ, ਉਸ ਨੂੰ ਕਰਨ ਦਿੱਤਾ ਜਾਵੇ। ਤੇ ਜੇ ਕੋਈ ਜਿੱਦਾਂ ਹੁਣ ਭੇਟਾ ਬੰਨੀ ਗਿਆ, ਇਸ ਤੋਂ ਘੱਟ ਭੇਟਾ, ਹਾਂਜੀ ਪਰਿਵਾਰ ਆ ਗਿਆ, ਗਿਆਨੀ ਜੀ ਅਖੰਡ ਪਾਠ ਸਾਹਿਬ ਕਰਾਉਣਾ ਗਿਆਰਾਂ ਤੇ ਦੂਆ ਪਾਠੀ ਕਹਿੰਦਾ ਅਸੀਂ ਅੱਠ 'ਚ ਕਰਦੇ ਹਾਂ। ਤੇ ਜੇ ਕਿਸੇ ਪਾਠੀ ਸਿੰਘ ਨੇ ਇੱਦਾਂ ਪਾਠ ਕੀਤਾ, ਪਤਾ ਲੱਗ ਗਿਆ, ਤੇ ਸਾਧ ਸੰਗਤ ਜੀ ਉਸ ਨੂੰ ਛੇ ਮਹੀਨੇ ਵਾਸਤੇ ਕੋਈ ਵੀ ਪਾਠੀ ਪ੍ਰੋਗਰਾਮ ਨਹੀਂ ਦੇਗਾ, ਬਿਲਕੁਲ ਉਸ ਦਾ ਤਾਲਮੇਲ ਖਤਮ ਕਰ ਦਿੱਤਾ ਜਾਵੇਗਾ। ਤੇ ਦੂਸਰੀ ਬੇਨਤੀ ਇਹ ਵੀ ਹੈ ਕਿ ਜੇ ਪਾਠੀ ਸਿੰਘ ਨੂੰ ਕੱਢਿਆ ਕਿ ਪਿੱਛੇ ਦਸ ਪਾਠੀ ਇਕੱਠੇ ਹੋ ਗਏ, ਜੇ ਪਾਠੀ ਨੇ ਦੱਸਤਾ ਕਿ ਭਾਈ ਮੈਨੂੰ ਬਿਨਾਂ ਕਸੂਰ ਤੋਂ ਕੱਢਿਆ ਤੇ ਪਾਠੀ ਘੱਟ ਭੇਟਾ ਦੇ ਕੇ ਡਿਊਟੀ ਕਰਦਾ, ਉਸ ਦੇ ਵੀ ਕਾਰਵਾਈ ਕਾਰਵਾਈ ਹੋਏਗੀ। ਸੋ ਮੈਂ ਗੱਲ ਇੱਥੇ ਹੀ ਸਮਾਪਤ ਕਰ ਦੇਵਾਂ। ਦੋ ਗਰੁੱਪ ਬਣਾਏ ਜਾ ਰਹੇ ਹਨ, ਇੱਕ ਪਾਠੀ ਸਿੰਘਾਂ ਦੀ ਯੂਨੀਅਨ ਦਾ ਅਤੇ ਇੱਕ ਸਰਦਾਰ ਗੁਰਪ੍ਰਤਾਪ ਸਿੰਘ ਪਡਿਆਲਾ ਵੱਲੋਂ ਗਰੁੱਪ ਬਣਾਇਆ ਜਾ ਰਿਹਾ WhatsApp ਦੇ ਉੱਪਰ WhatsApp ਦੇ ਉੱਪਰ, ਕਿਉਂਕਿ ਜਿਹੜਾ ਅਸੀਂ ਘਰ ਘਰ ਜਾ ਕੇ ਹਰ ਸਿੰਘ ਦਾ ਨਾਮ, ਫੋਨ ਨੰਬਰ ਲਿਖਿਆ ਹੈ, ਉਹ ਇਸ ਕਰਕੇ ਲਿਖਿਆ ਕਿ ਗਰੁੱਪ ਬਣਾਇਆ ਗਿਆ ਸਰਦਾਰ ਗੁਰਪ੍ਰਤਾਪ ਸਿੰਘ ਪਡਿਆਲਾ ਵੱਲੋਂ। ਕਿਸੇ ਵੀ ਪਾਠੀ ਸਿੰਘ ਨੂੰ ਕੋਈ ਵੀ ਦੁੱਖ ਹੈ, ਸੁੱਖ ਹੈ, ਕਿਸੇ ਵੀ ਚੀਜ਼ ਦੀ ਲੋੜ ਹੈ, ਤੰਗ ਪਰੇਸ਼ਾਨੀ ਹੈ, ਤੇ ਸਰਦਾਰ ਗੁਰਪ੍ਰਤਾਪ ਸਿੰਘ ਪਡਿਆਲਾ ਦੇ ਗਰੁੱਪ ਦੇ ਵਿੱਚ ਆਪਣਾ ਮੈਸੇਜ ਕਰੇ, ਉਸ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇਗਾ। ਤੇ ਜਿਹੜੀ ਪਾਠੀ ਸਿੰਘਾਂ ਦੀ ਯੂਨੀਅਨ ਦਾ ਗਰੁੱਪ ਬਣਾਇਆ ਜਾਣਾ ਹੈ, ਉਸ ਦੇ ਵਿੱਚ ਇਹ ਚੀਜ਼ਾਂ ਮੁਕੰਮਲ ਕੀਤੀਆਂ ਜਾਣ ਕਿ ਜਿੱਦਾਂ ਕੋਈ ਪਾਠੀ ਪਿੰਡ ਚੋਂ ਕੱਢਤਾ, ਕਿਉਂ ਕੱਢੇਗਾ, ਉਸ ਦਾ ਕਾਰਨ ਕਾਰਨ ਪੁੱਛਣ ਵਾਸਤੇ ਜਿਹੜੇ ਲਾਗੇ ਲਾਗੇ ਪਿੰਡਾਂ ਦੇ ਪਾਠੀ ਹਨ, ਕਿਉਂਕਿ ਆਪਾਂ ਦੂਰ ਦੂਰ ਦੇ ਵੀ ਕਈ ਬੈਠੇ ਹਾਂ, ਤੇ ਜਿਹੜਾ ਲਾਗੇ ਕੋਈ ਅੱਠ ਦਸ ਪਿੰਡ ਹਨ, ਉਹਨਾਂ ਨੂੰ ਗਰੁੱਪ ਵਿੱਚ ਮੈਸੇਜ ਕੀਤਾ ਜਾਊ ਫਲਾਣੀ ਥਾਂ ਤੇ ਭਾਈ ਪਾਠੀ ਸਿੰਘ ਨੂੰ ਕੱਢਿਆ ਜਾ ਰਿਹਾ, ਬਿਨਾਂ ਕਸੂਰ ਤੋਂ ਪੁੱਛੋ ਜਾ ਕੇ ਕਿ ਕੀ ਗੱਲਬਾਤ। ਇਹ ਨਹੀਂ ਕਿ ਦਸ ਪਾਠੀ ਹੋਰ ਇਕੱਠੇ ਹੋ ਗਏ, ਆ ਜਾਓ ਭਾਈ ਅਸੀਂ ਡਿਊਟੀ ਕਰਦੇ ਹਾਂ। ਤੇ ਦੂਸਰੀ ਭਾਈ ਜਿਹੜੀ ਖਰੜ ਸਿੰਘਾਂ ਵੱਲੋਂ ਬੇਨਤੀ ਕੀਤੀ ਕਿ ਤਾਲਮੇਲ ਕਮੇਟੀ ਹੈ, ਤੇ ਪਾਠੀ ਸਿੰਘਾਂ ਨੂੰ ਗਿਆਰਾਂ ਸੌ ਭੇਟਾ ਮਿਲਦੀ, ਚਾਰ ਸੌ ਕੱਟ ਲੈਂਦੇ ਹਨ। ਤੇ ਪਹਿਲੀ ਤਰੀਕ ਤੋਂ ਆਪਾਂ ਖਰੜ ਦੇ ਵਿੱਚ ਜਿਹੜੇ ਵੀ ਸਿੰਘ ਨਾਲ ਨਾਲ ਡਿਊਟੀਆਂ ਕਰਦੇ ਨੇ, ਸਾਰਿਆਂ ਨੇ ਇਕੱਠੇ ਹੋਣਾ ਹੈ, ਉਹਨਾਂ ਕਮੇਟੀਆਂ ਨਾਲ ਗੱਲਬਾਤ ਕਰਨੀ ਹੈ। ਜੇ ਕਮੇਟੀਆਂ ਨਹੀਂ ਮੰਨਦੀਆਂ ਤੇ ਗਿਆਰਾਂ ਹਜ਼ਾਰ ਤੋਂ ਘੱਟ ਭਾਈ ਖਰੜ ਦੇ ਵਿੱਚ ਕਿਸੇ ਨੇ ਵੀ ਪਾਠ ਨਹੀਂ ਕਰਦਾ। ਜੇ ਗੁਰਦੁਆਰਾ ਸਾਹਿਬ ਦਾ ਪਾਠੀ ਤੁਹਾਨੂੰ ਕਰ ਫੋਨ ਕਰਦਾ ਕਿ ਆਜੋ ਭਾਈ ਡਿਊਟੀ ਲਾਣੀ ਹੈ, ਪੁੱਛੋ ਜੀ ਕਿੰਨੀ ਭੇਟਾ, ਗਿਆਰਾਂ ਹਜ਼ਾਰ ਹੈ, ਜੇ ਕਹੂਗਾ ਅੱਠ ਹਜ਼ਾਰ ਜਵਾਬ ਦੇ ਦਿਓ। ਕਿਉਂਕਿ ਜਦੋਂ ਆਪਾਂ ਸਾਰੇ ਜਵਾਬ ਦੇਵਾਂਗੇ ਨਾ, ਪਾਠੀ ਅਖੰਡ ਪਾਠ ਸਾਹਿਬ ਨਹੀਂ ਕਰਨ ਜਾਊਗਾ, ਆਪੇ ਆਪਣੀ ਲੋੜ ਨੂੰ ਫਿਰ ਭੇਟਾ ਵਧਾਉਂਗੇ। ਤੇ ਬਾਕੀ ਖਰੜ ਦੇ ਜਿੰਨੇ ਵੀ ਸਿੰਘ ਹਨ, ਇਹਨਾਂ ਨੂੰ ਵੀ ਬੇਨਤੀ ਹੈ ਕਿ ਭਾਈ ਪਹਿਲੀ ਤਰੀਕ ਤੋਂ ਬਾਅਦ ਅਸੀਂ ਸਾਰੇ ਸਿੰਘਾਂ ਨਾਲ ਤਾਲਮੇਲ ਕਰਨਾ, ਇਕੱਠ ਰੱਖਣੇ ਹਨ ਇਕੱਲੇ ਇਕੱਲੇ ਗੁਰਦੁਆਰੇ 'ਚ। ਖਰੜ ਦੇ ਜਿੰਨੇ ਕਿਉਂ ਰੱਖਣੇ ਹਨ, ਸਾਰੀਆਂ ਕਮੇਟੀਆਂ ਨਾਲ ਗੱਲ ਕਰਨੀ ਕਿ ਭਾਈ ਘੱਟੋ ਘੱਟ ਪਾਠੀ ਸਿੰਘਾਂ ਨੂੰ ਭੇਟਾ ਤਾਂ ਪੂਰੀ ਲੈ ਲੈਣ ਦਿਓ।
ਕਿਉਂਕਿ ਸੰਗਤ ਭੇਟਾ ਦਿੰਦੀ ਹੈ, ਕਮੇਟੀਆਂ ਵਾਲੇ ਨਹੀਂ ਲੈਣ ਦਿੰਦੇ। ਸਾਡੇ ਪਿੰਡ ਆ ਜਾਓ, ਕਿਤੇ ਇਹ ਵੀ ਨਾ ਕਹਿ ਦਿਓ ਕਿ ਪਾਠੀ ਨੂੰ ਕਢਾਉਣ ਕਢਾ ਦੀ ਭਾਈ ਭੇਟਾ ਜ਼ਿਆਦੀ ਹੈ। ਇਹ ਵੀ ਨਾ ਸੋਚੇ, ਕਿਉਂਕਿ ਸਾਡੇ ਸਰਦਾਰ ਪਰਮਜੀਤ ਸਿੰਘ ਜੀ ਪ੍ਰਧਾਨ ਬੈਠੇ ਹੋਏ ਹਨ। ਹਰ ਇੱਕ ਦੁੱਖ ਸੁੱਖ ਤੱਕ ਬਸ ਸਾਰੀ ਕਮੇਟੀ ਬੈਠੀ ਹੈ ਤੇ ਗੱਲਾਂ ਵੀ ਕਰਦੀ ਹੈ, ਹੱਸ ਰਹੇ ਹਨ। ਤੇ ਦਾਸ ਨੂੰ ਵੱਧ ਤੋਂ ਵੱਧ ਪਿੰਡ ਦੇ ਵਿੱਚ ਪਿਆਰ ਮਿਲਦਾ। ਇੱਕੀ ਸਾਲ ਹੋ, ਇੱਕੀ ਸਾਲ ਆਪਾਂ ਕਹਿ ਦਿੰਦੇ ਆ ਜੀ, ਬੰਦੇ ਦੀ ਉਮਰ ਨਿਕਲ ਜਾਂਦੀ ਹੈ। ਤੇ ਹੋਰ ਕਿਉਂਕਿ ਪਾਠੀ ਸਿੰਘ ਸਾਰੀ ਜ਼ਿੰਦਗੀ ਆਪਣੀ ਕਿਸੇ ਪਿੰਡ ਤੇ ਵਿੱਚ ਹੀ ਖਤਮ ਕਰ ਦਿੰਦਾ ਹੈ। ਜਵਾਨੀ ਵਿੱਚ ਆਇਆ, ਬੁਢਾਪਾ ਵੀ ਆ ਜਾਂਦਾ, ਉਹਦੇ ਕੋਲ ਆਪਣਾ ਮਕਾਨ ਨਹੀਂ ਬਣਦਾ। ਕਿਉਂ ਨਹੀਂ ਬਣਦਾ? ਭੇਟਾ ਘੱਟ ਹੈ, ਘਰ ਦੇ ਖਰਚੇ ਮਸਾਂ ਪੂਰੇ ਹੁੰਦੇ ਹਨ, ਬੱਚਿਆਂ ਦੀ ਪੜ੍ਹਾਈ ਨਹੀਂ ਪੂਰੀ ਹੁੰਦੀ। ਸੋ ਦਾਸ ਦੇ ਉੱਪਰ ਬੜੀ ਕਿਰਪਾ ਹੈ, ਘਰ ਮਕਾਨ ਸਭ ਕੁਝ ਬਣਿਆ, ਬੱਚੇ ਪੜ੍ਹਦੇ ਫ੍ਰੀ ਹੈ ਬਿਲਕੁਲ। ਤੇ ਮੈਂ ਸਾਰਿਆਂ ਨੂੰ ਜਿੱਥੇ ਤੱਕ ਵੀ ਸੁਣਦੇ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਮੇਟੀਆਂ ਕਿ ਭਾਈ ਆਪਣੇ ਪਾਠੀ ਸਿੰਘਾਂ ਦਾ, ਰਾਗੀ ਸਿੰਘਾਂ ਦਾ ਵੱਧ ਤੋਂ ਵੱਧ ਮਾਣ ਸਤਿਕਾਰ ਕਰੋ, ਕਿਉਂਕਿ ਜੇ ਤੁਸੀਂ ਉਹਨਾਂ ਦਾ ਮਾਣ ਸਤਿਕਾਰ ਕਰੋਗੇ, ਉਹ ਆਪਣੇ ਬੱਚਿਆਂ ਨੂੰ ਵੀ ਗਾਂਹ ਇਸੇ ਲਾਈਨ ਦੇ ਵਿੱਚ ਪਾਉਂਗੇ, ਤੇ ਤਾਂ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਗਾਂਹ ਸਾਡੇ ਬੱਚਿਆਂ ਨੂੰ ਪਾਠੀ ਸਿੰਘ, ਰਾਗੀ ਸਿੰਘ ਮਿਲੂਗੇ। ਨਹੀਂ ਤੇ ਫਿਰ ਸਾਧ ਸੰਗਤ ਜੀ, ਸਮਾਂ ਜਿਹੜੇ ਦੌਰ ਵਿੱਚ ਚੱਲ ਰਿਹਾ ਤੁਹਾਨੂੰ ਆਪੇ ਪਤਾ ਹੈ ਕਿ ਦਿਨੋਂ ਦਿਨ ਪਾਠੀ ਘਟਦੇ, ਬਣਦਾ ਕੋਈ ਨਹੀਂ। ਫਿਰ ਉਹ ਗੱਲ ਹੋ ਜਾਣੀ ਹੈ ਕਿ ਦੀਵਾ ਲੈ ਕੇ ਪਾਠੀ ਲੱਭਣ ਵਾਲਾ ਕੰਮ ਹੋ ਜਾਣਾ ਹੈ। ਹੁਣ ਵੀ ਆਪਾਂ ਦੇਖ ਲਓ, ਕੋਈ ਪ੍ਰਕਾਸ਼ ਦਿਹਾੜਾ, ਗੁਰਪੁਰਬ ਹੁੰਦਾ ਹੈ, ਪਾਠੀ ਸਿੰਘਾਂ ਨੂੰ ਬੇਨਤੀ ਕਰਦਾ, ਕਿੰਨੇ ਜੀ? ਤਿੰਨ ਪਾਠੀ। ਜੇ ਚਾਰ ਹੈ ਜੀ? ਨਹੀਂ ਜੀ, ਤਿੰਨ ਹੈ ਜੀ। ਹੁੰਦਾ ਜੀ, ਕਿਉਂਕਿ ਭੇਟਾ ਘੱਟ ਹੈ, ਭੇਟਾ ਪਿੱਛੇ ਪਾਠੀ ਅਗਲਾ ਜਾਂਦਾ ਨਹੀਂ। ਕਿਉਂ? ਦੂਆ ਨੰਬਰ ਭੇਟਾ ਘੱਟ ਦਾ ਵੀ ਰੋਲਾ ਨਹੀਂ, ਪਾਠੀ ਨਹੀਂ ਹੈ। ਕਈ ਗੁਰਦੁਆਰਿਆਂ ਦੇ ਵਿੱਚ ਇੱਕ ਹਫ਼ਤਾ ਬਾਅਦ ਚ ਕਰ ਲਓ ਜੀ, ਇੱਕ ਹਫ਼ਤਾ ਪਹਿਲੇ ਕਰ ਲਓ ਜੀ, ਬਸ ਇਹੀ ਕੁਛ ਚੱਲੀ ਜਾਂਦਾ। ਸੋ ਮੈਂ ਸਾਰੇ ਸਿੰਘਾਂ ਨੂੰ ਭਾਈ ਲਾਸਟ ਵਿੱਚ ਇਹੀ ਬੇਨਤੀ ਕਰ ਰਿਹਾ ਕਿ ਜਿਹੜੀ ਭੇਟਾ ਗਿਆਰਾਂ ਹਜ਼ਾਰ ਅਖੰਡ ਪਾਠ ਸਾਹਿਬ ਜੀ ਦੀ, ਇਕਹੱਤਰ ਸੌ ਰੁਪਈਆ ਸਹਿਜ ਪਾਠ ਦਾ, ਪੰਦਰਾਂ ਤੋਂ ਇਕੱਤੀ, ਪੰਦਰਾਂ ਤੋਂ ਇੱਕੀ ਸੌ ਰੁਪਈਆ ਸੁਖਮਨੀ ਸਾਹਿਬ ਦੇ ਪਾਠ ਦੀ ਭੇਟਾ ਅਤੇ ਇਕੱਤੀ ਸੌ ਰੁਪਈਆ ਕੀਰਤਨ ਦੀ ਭੇਟਾ ਆਮ ਜਿਹੜੇ ਆਪਾਂ ਜਿੱਥੇ ਡਿਊਟੀਆਂ ਕਰਦੇ ਆ ਉੱਥੇ ਦੀ ਬੰਨ੍ਹ ਦਿੱਤੀ ਗਈ ਹੈ। ਤੇ ਖਰੜ ਵਾਲੇ ਸਿੰਘਾਂ ਨੂੰ ਬੇਨਤੀ ਕਿ ਭਾਈ ਤਿਆਰ ਹੋ ਜਾਓ, ਜੰਗ ਲੜਨੀ ਪੈਣੀ ਹੈ ਕਿ ਔਖੀ ਬਹੁਤ ਹੈ। ਜੇ ਆਪਾਂ ਰਲ ਮਿਲ ਕੇ ਚੱਲਾਂਗੇ ਤਾਂ ਹੀ ਇਹ ਗੱਲਾਂ ਪੂਰੀਆਂ ਹੋਣੀਆਂ, ਨਹੀਂ ਤਾਂ ਫਿਰ ਆਪਾਂ ਨੂੰ ਪਤਾ ਹੀ ਹੈ ਗਿਆਰਾਂ ਸੌ ਲਓ ਜੀ, ਚਾਰ ਸੌ ਕੱਢ ਦਿਓ। ਸੋ ਸਮਾਂ ਇਜਾਜ਼ਤ ਨਹੀਂ ਦਿੰਦਾ। ਸੋ ਸਰਦਾਰ ਗੁਰਪ੍ਰਤਾਪ ਸਿੰਘ ਪਡਿਆਲਾ ਵੱਲੋਂ ਆਪ ਸਮੂਹ ਸੰਗਤ ਦਾ ਸਿੰਘਾਂ ਦਾ ਸਨਮਾਨ ਕੀਤਾ ਜਾਣਾ ਹੈ। ਸੋ ਸਿੰਘਾਂ ਦੇ ਚਰਨਾਂ 'ਚ ਬੇਨਤੀ ਕਿ ਭਾਈ ਕਾਹਲੀ ਨਾ ਕਰਿਓ, ਜਿਨ੍ਹਾਂ ਦੇ ਕੋਲ ਕਾਰਡ ਹਨ, ਜਿਨ੍ਹਾਂ ਕੋਲ ਕਾਰਡ ਦਿੱਤੇ ਹੋਣ, ਸਭ ਤੋਂ ਪਹਿਲਾਂ ਭਾਈ ਉਹ ਸਿੰਘ ਖੜੇ ਹੋ ਜਾਣ।
ਨਹੀਂ ਨਹੀਂ ਨਹੀਂ, ਇੱਕ ਮਿੰਟ, ਆਪਾਂ ਹੁਣ ਇੱਕ ਵਾਰ ਸਲਾਹ ਕਰ ਲਓ, ਬੈਠਿਆਂ ਨੂੰ ਦੇ ਦਈਏ, ਨਹੀਂ ਤਾਂ ਇੱਥੇ ਜਿੱਥੇ ਜਿੱਥੇ
ਬੈਠਿਆਂ ਨੂੰ ਦੇਖ ਲਈ ਗਾਹ ਪੈਣਾ, ਪਰ ਜੇ ਆਪਾਂ ਲੈਣ ਬਣਾ ਕੇ ਬਾਈ
ਨਾ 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 ਨਾ, ਇੱਕ ਮਿੰਟ ਇੱਕ ਮਿੰਟ ਹੈ ਭਾਈ, ਜਿਹੜਾ ਕੋਈ ਵਾਪਸ ਆ ਗਿਆ।